ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਉਹ ਸਪਰੇਅ ਜਿਹੜਾ ਸਾਡੇ ਰਿਕਾ ਝਾੜ ਦੇ ਵਿੱਚ ਰਿਕਾਰਡ ਵਾਧਾ ਕਰੇ ਤੇ ਖਰਚਾ ਵੀ ਘੱਟ ਹੋਵੇ। ਹਰ ਇੱਕ ਕਿਸਾਨ ਸਾਥੀ ਇਸੇ ਚੀਜ਼ ਨੂੰ ਲੱਭ ਰਿਹਾ ਹੈ। ਹੁਣ ਮੈਂ ਦੇਖਦਾ ਹਾਂ ਕਿ ਪੂਰੀ ਰੌਣਕ ਹੈ ਖੇਤਾਂ ਦੇ ਵਿੱਚ, ਮੈਕਸਿਮਮ ਬੰਦੇ ਸਪਰੇਆਂ ਕਰ ਰਹੇ। ਕੀ ਕਰ ਰਹੇ ਆ? ਵੀ ਝਾੜ ਵਧਾਉਣਾ ਤੇ ਸਪਰੇਅ ਕਰ ਰਹੇ ਆ। ਕੀ ਕਰ ਰਹੇ ਆ? ਫਲਾਨਾ ਕਰ ਲਿਆ, ਉਹ ਕਰ ਲਿਆ, ਆਹ ਕਰ ਲਿਆ। ਪਰ ਕਿ ਹਰ ਬੰਦਾ ਇਸ ਸਮੇਂ ਇਸ ਪਾਸੇ ਭੱਜ ਰਿਹਾ ਹੈ ਕਿ ਕਿਵੇਂ ਨਾ ਕਿਵੇਂ ਮੇਰਾ ਝਾੜ ਵੱਧ ਜੇ। ਪਰ ਧਿਆਨ ਰੱਖਿਓ, ਝਾੜ ਮੌਸਮ ਨੇ ਦੇਣਾ, ਤੁਹਾਡੇ ਤਰੀਕੇ ਨਾਲ ਨਹੀਂ ਵਧਣਾ। ਪਰੰਤੂ ਤੁਸੀਂ ਇਸ ਵੀਡੀਓ ਤੇ ਆਪਦੇ ਅੱਠ ਦਸ ਮਿੰਟ ਖਰਾਬ ਕਰੋਗੇ, ਤੁਹਾਡੇ ਪੱਲੇ ਜ਼ਰੂਰ ਕੁਝ ਨਾ ਕੁਝ ਪਏਗਾ। ਆਪਾਂ ਸ਼ੁਰੂ ਕਰਦੇ ਹਾਂ। ਮੈਂ ਹਾਂ ਕੁਲਦੀਪ ਸਿੰਘ ਸ਼ੇਰਗਿੱਲ ਮਰਖਾਈ। ਤੁਸੀਂ ਆਪਣਾ YouTube channel Meri kheti Mera Kisan subscribe ਕਰ ਸਕਦੇ ਹੋ, Facebook page ਨੂੰ ਫੋਲੋ ਕਰ ਸਕਦੇ ਹੋ। ਕਿਸਾਨ ਦੋਸਤੋ, ਸਭ ਤੋਂ ਪਹਿਲੀ ਗੱਲ ਕਿ ਝਾੜ ਵਧੇ ਕਿਵੇਂ, ਉਸ ਚੀਜ਼ ਤੱਕ ਪਹੁੰਚਣ ਦੇ ਲਈ ਸਾਨੂੰ ਪਹਿਲਾਂ ਦੇਖਣਾ ਪਏਗਾ ਕਿ ਮੇਰਾ ਖੇਤ ਮੰਗਦਾ ਕੀ ਹੈ। ਕਿਉਂਕਿ ਮੈਂ ਅਕਸਰ ਗੱਲ ਕਰਦਾ ਹੁੰਦਾ ਹੈ ਕਿ ਆਪਾਂ ਇੱਕ ਦਾਲ ਬਣਾਈ, ਇੱਕ ਸਬਜ਼ੀ ਬਣਾਈ, ਬੜੀ ਚਾਵਾਂ ਨਾਲ ਬਣਾਈ, ਉਹ 'ਚ ਲੂਣ ਘਟ ਗਿਆ। ਹੁਣ ਜੇ ਇੱਕ ਚੁੰਡੀ ਲੂਣ ਕੋਈ ਲਿਆ ਕੇ ਪਾ ਦੇਵੇ ਤਾਂ ਉਹ ਸਬਜ਼ੀ ਜਿਹੜੀ ਹੈਗੀ ਹੈ ਬਹੁਤ ਸਵਾਦਿਸ਼ਟ ਬਣ ਜਾਏਗੀ। ਪਰੰਤੂ ਜੇ ਤੁਹਾਨੂੰ ਮੈਂ ਕਹਾਂ ਕਿ ਹੁਣ ਲੂਣ ਤਾਂ ਪਾਉਣ ਲੱਗਿਆ ਹੀ ਆ, ਵਿੱਚ ਕਾਲੀ ਮਿਰਚ ਵੀ ਪਾ ਲਾ, ਵਿੱਚ ਐਂ ਥੋੜ੍ਹੀ ਹਲਦੀ ਵੀ ਪਾ ਲਾ, ਗਰਮ ਮਸਾਲਾ ਪਾ ਲਾ, ਦਾਲਚੀਨੀ ਲਾ ਲਾ ਪਾ ਲਾ, ਕੀ ਉਹ ਸਬਜ਼ੀ ਸਵਾਦ ਰਹੂਗੀ? ਬੱਕ ਪੱਕੀ ਬੇਸਵਾਦੀ ਸਬਜ਼ੀ ਹੋ ਜਾਏਗੀ। ਲੋੜ ਕੀ ਸੀ ਲੂਣ ਦੀ? ਪਾਇਆ ਕੀ ਹੈ? ਗੰਦ ਪਿਲ। ਤਾਂ ਜਿਸ ਚੀਜ਼ ਦੀ ਲੋੜ ਸੀ ਉਹੀ ਚੀਜ਼ ਤੁਹਾਡਾ ਝਾੜ ਰਿਕਾਰਡ ਵਧਾ ਸਕਦੀ ਹੈ। ਲਾ ਆਫ ਲਿਮੀਟੇਸ਼ਨ ਫੈਕਟਰ ਜਾਂ ਲਿਮਟਿੰਗ ਫੈਕਟਰ ਜਿਹੜਾ ਹੈਗਾ ਇੱਥੇ ਕੰਮ ਕਰੇਗਾ। ਇੱਕ ਉਹ ਤੱਤ ਜਿਹੜੇ ਤੱਤ ਨੇ ਤੁਹਾਡਾ ਝਾੜ ਵਧਣ ਤੋਂ ਰੋਕਿਆ ਹੋਇਆ ਹੈ, ਜੇ ਤੁਸੀਂ ਉਹੀ ਤੱਤ ਖੇਤ 'ਚ ਪਾ ਦਿਓਗੇ ਤੁਹਾਡਾ ਝਾੜ ਵਧੇਗਾ। ਆਪਾਂ ਇੱਥੇ ਕੁਝ ਪਲਾਟ ਇਸ ਤਰ੍ਹਾਂ ਦੇ ਰੱਖੇ ਹੋਏ ਜਿੱਥੇ ਕਿ ਅਲੱਗ-ਅਲੱਗ ਚੀਜ਼ਾਂ ਦੀ ਘਾਟ ਹੈ, ਠੀਕ ਹੈ, ਉਹ ਖੇਤ ਇੱਥੇ ਸਿਲੈਕਟ ਕੀਤੇ ਹੋਏ ਹੈ। ਤਾਂ ਇਹ ਤੁਸੀਂ ਹੁਣ ਅੱਗੇ ਵੀਡੀਓ ਦੇ ਵਿੱਚ ਦੇਖਣ ਦੀ ਕੋਸ਼ਿਸ਼ ਕਰੋਗੇ ਕਿ ਕਿੱਥੇ ਕਿੱਥੇ ਕੀ ਕੀ ਘਾਟ ਆਈ ਹੈ ਤੇ ਉਹਨੂੰ ਪਹਿਚਾਨਣਾ ਕਿਵੇਂ, ਤੇ ਉਹੀ ਸਪਰੇਅ ਕਰੋਗੇ ਤੇ ਝਾੜ ਵਧੇਗਾ। ਸਭ ਤੋਂ ਪਹਿਲੀ ਗੱਲ, ਬਹੁਤ ਕਿਸਾਨ ਵੀ ਫੋਨ ਕਰਦੇ ਐ, ਬਾਈ ਯਾਰ ਕਣਕ ਪੀਲੀ ਪੈ ਗਈ ਯਾਰ, ਕਣਕ ਜਿਹੜੀ ਹੈਗੀ ਹੁਣ ਕੀ ਕਰੀਏ? ਪਹਿਲੇ ਇੱਕ ਆਹ ਬੂਟਾ ਦੇਖਿਓ, ਇਹਦੇ ਵਿੱਚ ਕੀ ਹੈ ਕਿ ਇਹਦੇ ਮੁੱਢ ਲਾਲ ਹੈ, ਜਾਮਣੀ ਨਿਸ਼ਾਨ ਹੈ। ਇਹ ਜਾਮਣੀ ਨਿਸ਼ਾਨ ਕੀ ਹੈ? ਇਹਨੂੰ ਆਪਾਂ ਕਹਿੰਦੇ ਕਿ ਫਾਸਫੋਰਸ ਤੱਤ ਦੀ ਘਾਟ ਆ ਗਈ। ਕਿਉਂ? ਡਾਈ ਤਾਂ ਪੂਰੀ ਪਾਈ ਹੈ, ਪਰੰਤੂ ਟੈਂਪਰੇਚਰ ਡਾਊਨ ਸੀਗਾ। ਟੈਂਪਰੇਚਰ ਡਾਊਨ ਹੋਣ ਕਰਕੇ ਕੋਹਰੇ ਦਾ ਪ੍ਰਭਾਵ ਹੋਇਆ, ਫਾਸਫੋਰਸ ਮੋਬਿਲਾਈਜੇਸ਼ਨ ਦੀ ਕਮੀ ਆਈ ਜਾਂ ਟੈਂਪਰੇਚਰ ਡਾਊਨ ਦਾ ਪ੍ਰਭਾਵ ਪਿਆ, ਕੁੱਲ ਮਿਲਾ ਕੇ ਨਿਸ਼ਾਨ ਆ ਗਏ। ਤਾਂ ਇਸੇ ਟਾਈਮ ਤੇ ਇਸੇ ਕਰਕੇ ਜਿਹੜਾ ਹੈਗਾ ਇਹ ਐਨ ਪੀ ਕੇ ਜ਼ੀਰੋ ਬਵੰਜਾ ਚੌਂਤੀ ਵਗੈਰਾ ਆਪਾਂ ਤਰਜੀਹ ਦਿੰਦੇ ਹਾਂ ਕਿ ਖੇਤ ਦੇ ਉੱਤੇ ਸਪਰੇਅ ਕਰਨ ਦੀ। ਭਾਵੇਂ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਜ਼ੀਰੋ ਪੰਜਾ ਚੌਂਤੀ ਸਿਫਾਰਿਸ਼ ਨਹੀਂ ਕਰਦੀ, ਪਰੰਤੂ ਜੋ ਹਾਲਾਤ ਦੇਖੇ ਉਹ ਹੈ ਤਾਂ ਇਹਨਾਂ ਚੀਜ਼ਾਂ ਤੋਂ ਰਿਕਵਰੀ ਮਿਲਦੀ ਹੈ। ਹਾਂ, ਇਹ ਇੱਕ ਅਲੱਗ ਬੂਟਾ, ਇਹ ਇਹਨੂੰ ਆਪਾਂ ਬਾਅਦ 'ਚ ਚਰਚਾ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇਹ ਦੇਖੀਏ ਕਿ ਆਪਾਂ ਬੂਟਾ ਦੇਖਣਾ ਕਿਵੇਂ। ਕਿਸਾਨ ਵੀਰ ਅਕਸਰ ਫੋਨ ਕਰਦੇ ਆ, ਯਾਰ ਬੂਟਾ ਨਾ ਪੀਲਾ ਪੈ ਗਿਆ। ਪੀਲਾ ਕੋਈ ਟਰਮ ਨਹੀਂ। ਚੁੱਪ ਕਰਕੇ ਇੱਕ ਬੂਟੇ ਦੇ ਕੋਲੇ ਜਾਓ, ਇਹ ਬੂਟਾ, ਇਸ ਬੂਟੇ ਨੂੰ ਕਿੰਨੇ ਪੱਤੇ ਐ? ਇੱਕ, ਦੋ, ਤਿੰਨ ਤੇ ਚੌਥਾ ਖੁੱਲਦਾ ਪਿਆ। ਹੁਣ ਤੁਸੀਂ ਬੂਟੇ ਦੀ ਇੱਕ ਸ਼ਾਖਾ ਦੇ ਨੂੰ ਫੜ ਲੈਣਾ ਹੈ ਤੇ ਇਹਦੇ ਪੱਤੇ ਗਿਣਨੇ ਆ ਕਿੰਨੇ ਆ। ਆਹ ਪੱਤਾ ਇਹਦਾ ਇੱਕ ਥੱਲੇ ਹੈ, ਹਾਂ ਇਹ ਵਾਲਾ ਦੋ, ਤਿੰਨ, ਚਾਰ, ਪੰਜ। ਮੁੱਢ ਤੇ ਜਾਮਨੀ ਨਿਸ਼ਾਨ ਨੇ, ਪੱਤਿਆਂ ਤੇ ਜਾਮਨੀ ਧੱਬੇ ਨੇ। ਸਰਦੀ ਕਰਕੇ ਜਿਹੜੀ ਹੈਗੀ ਹੈ ਫਾਸਫੋਰਸ ਦੀ ਉਹ ਆਈ ਹੈਗੀ ਆ, ਉਹਦੇ ਕਰਕੇ ਆਪਣੇ ਆਪ ਠੀਕ ਹੋ ਜਾਣਗੇ। ਬਵੰਜਾ ਚੌਂਤੀ ਸਪਰੇਅ ਕਰ ਸਕਦੇ ਹੋ। ਹੁਣ ਇਹਨਾਂ ਪੱਤਿਆਂ ਚੋਂ ਕਿਹੜਾ ਪੱਤਾ ਖਰਾਬ ਹੈ? ਹੇਠਲਾ ਇੱਕ ਨੰਬਰ ਪੱਤਾ ਖਰਾਬ ਹੈ ਤਾਂ ਲੱਛਣ ਅੱਡ ਹੋਣਗੇ, ਦੋ ਅਤੇ ਤਿੰਨ ਨੰਬਰ ਪੱਤਾ ਖਰਾਬ ਹੈ ਲੱਛਣ ਅੱਡ ਹੋਣਗੇ, ਚਾਰ ਨੰਬਰ ਖਰਾਬ ਹੈ ਤਾਂ ਚੀਜ਼ ਅਲੱਗ ਹੋਏਗੀ, ਜੇ ਨਵਾਂ ਨਿਕਲ ਰਿਹਾ ਪੱਤਾ ਖਰਾਬ ਹੈ ਤਾਂ ਚੀਜ਼ ਅਲੱਗ ਹੋਏਗੀ। ਖੇਤ 'ਚ ਜਾ ਕੇ ਆਪਾਂ ਕੰਮ ਤਾਂ ਇੰਨਾ ਹੀ ਕਰਨਾ ਨਾ ਕਿ ਬੂਟਾ ਫੜਨਾ, ਉਹ 'ਚ ਦੇਖਣਾ ਕਿ ਜਿਹੜੇ ਚਾਰ ਪੱਤੇ ਹੈਗੇ ਪੰਜ ਪੱਤੇ ਹੈ, ਹੇਠਲੇ ਦੋ ਪੱਤੇ ਖਰਾਬ ਹੈ, ਵਿਚਕਾਰਲੇ ਦੋ ਪੱਤੇ ਖਰਾਬ ਹੈ ਜਾਂ ਉੱਪਰਲਾ ਨਵਾਂ ਪੱਤਾ ਖਰਾਬ ਹੈ। ਹੁਣ ਆਹ ਹੈ, ਆਹ ਮੈਂ ਤੁਹਾਨੂੰ ਪਹਿਲਾਂ ਕਲੀਅਰ ਕਰ ਚੁੱਕਾ ਹਾਂ ਕਿ ਜਦੋਂ ਖੇਤ ਦੇ ਵਿੱਚ ਪੱਤਿਆਂ ਦੇ ਉੱਤੇ ਮੋਹਰਾਂ ਜਿਹੀਆਂ ਲੱਗਣ ਲੱਗ ਪੈਂਦੀਆਂ, ਧੱਫੜ ਜਿਹੇ ਪੈਣ ਲੱਗ ਪੈਂਦੇ ਆ, ਤਾਂ ਇਹ ਦਿਨ ਅਤੇ ਰਾਤ ਦੇ ਤਾਪਮਾਨ ਦੇ ਅੰਤਰ ਕਰਕੇ ਹੁੰਦਾ, ਹੋਰ ਕੁਛ ਨਹੀਂ। ਠੀਕ ਹੈ, ਆਹ ਜਾਮਨੀ ਦੋ ਨੰਬਰ ਤੇ ਕਲੀਅਰ ਹੋ ਗਿਆ। ਹੁਣ ਆਪਾਂ ਇਸੇ ਤਰੀਕੇ ਨਾਲ ਆਪਣਾ ਖੇਤ ਦੇਖਣਾ, ਕਦੇ ਵੀ ਨਹੀਂ ਕਹਿਣਾ ਕਿ ਮੇਰਾ ਖੇਤ ਪੀਲਾ ਹੈ। ਪੀਲਾ ਕੋਈ ਸ਼ਬਦ ਨਹੀਂ ਹੁੰਦਾ। ਪੀਲੇ ਸ਼ਬਦ ਦੇ ਨਾਲ ਤੁਹਾਨੂੰ ਜਿਹੜਾ ਹੈਗਾ ਕੋਈ ਜਵਾਬ ਕਿਤੋਂ ਵੀ ਮਿਲਣ ਵਾਲਾ ਨਹੀਂ ਹੈਗਾ, ਤੁਹਾਡਾ ਖੇਤ ਸਹੀ ਨਹੀਂ ਹੋਣ ਵਾਲਾ। ਸਹੀ ਚੀਜ਼ ਨਾਲ ਦੇਖੋ ਕਿ ਕਿਸ ਚੀਜ਼ ਦੀ ਘਾਟ ਹੈ, ਜਿਸ ਚੀਜ਼ ਦੀ ਘਾਟ ਹੈ ਜਦੋਂ ਉਹੀ ਚੀਜ਼ ਖੇਤ 'ਚ ਪਾਤੀ, ਝਾੜ ਕਿਵੇਂ ਨਹੀਂ ਵਧੂਗਾ। ਤਾਂ ਸਭ ਤੋਂ ਪਹਿਲਾਂ ਇਸ ਬੂਟੇ ਨੂੰ ਛੱਡੋ, ਇਹਨੂੰ ਆਪਾਂ ਬਾਅਦ 'ਚ ਦੇਖਾਂਗੇ। ਤਾਂ ਆਪਾਂ ਖੇਤ ਦੇ ਵਿੱਚ ਜਾਂਦੇ ਹਾਂ। ਹੁਣ ਆਪਾਂ ਇੱਕ ਉਸ ਜਗ੍ਹਾ ਤੇ ਖੇਤ ਦੇ ਵਿੱਚ ਜਾਵਾਂਗੇ ਜਿਸ ਜਗ੍ਹਾ ਦੇ ਵਿੱਚ ਖੇਤ ਦੇ ਵਿੱਚ ਇਹ ਘਾਟ ਦੀਆਂ ਨਿਸ਼ਾਨੀਆਂ ਆਈਆਂ ਹੋਈਆਂ। ਪਹਿਲਾ ਬੂਟਾ ਦੇਖੋ, ਇਸ ਬੂਟੇ ਨੂੰ ਧਰਤੀ ਦੇਖੋ, ਧਰਤੀ ਥੱਲੇ ਗਿੱਲੀ ਹੈ, ਬੂਈ ਘਾਹ ਉੱਗਿਆ ਹੋਇਆ। ਜੇ ਬੂਈ ਘਾਹ ਉੱਗਿਆ ਤੇਰਾ ਮਤਲਬ ਕਿ ਖੇਤ ਸਿੱਲ ਜ਼ਿਆਦਾ ਹੋਊਗੀ ਇੱਥੇ। ਹੇਠਲੇ ਪੱਤੇ ਪੀਲੇ ਪਏ ਹੋਏ ਨੇ। ਜੇ ਤੁਸੀਂ ਇਸੇ ਬੂਟੇ ਦਾ ਨਵਾਂ ਪੱਤਾ ਨਿਕਲ ਰਿਹਾ ਦੇਖੋਗੇ ਤਾਂ ਤੁਹਾਨੂੰ ਹਰਾ ਦਿਖਾਈ ਦੇ ਰਿਹਾ। ਦੇਖੋ ਉੱਪਰ, ਉੱਪਰਲਾ ਉੱਪਰਲੇ ਪਾਸਿਓਂ ਪਹਿਲਾ ਪੱਤਾ ਨਵਾਂ ਤੇ ਹੇਠਲਾ ਨਾਲ ਦਾ ਪੱਤਾ ਹਰੇ ਨੇ, ਹੇਠਲੇ ਪੱਤੇ ਪੀਲੇ ਨੇ। ਸਾਫ਼ ਤੇ ਸਪਸ਼ਟ ਨਾਈਟ੍ਰੋਜਨ ਦੀ ਘਾਟ ਹੈ। ਹੁਣ ਇੱਥੇ ਤੁਸੀਂ ਬਵੰਜਾ ਚੌਂਤੀ ਕਰੀ ਜਾਓਗੇ, ਉਹਨੇ ਥੋੜ੍ਹੇ ਕੁਛ ਕਰ ਦੇਣਾ, ਤੇਰਾਂ ਜ਼ੀਰੋ ਪੰਤਾਲੀ ਥੋੜ੍ਹੇ ਕੁਛ ਕਰ ਦੇਣਾ। ਇੱਥੇ ਚਾਰ ਤੋਂ ਪੰਜ ਕਿਲੋਗ੍ਰਾਮ ਸੌ ਲੀਟਰ ਚ ਪਾ ਕੇ ਜੇ ਯੂਰੀਆ ਸਪਰੇਅ ਕਰਾਂਗੇ ਤਾਂ ਕੰਮ ਕਰੇਗੀ ਕਰੇਗੀ ਕਿਉਂ ਨਹੀਂ ਰਿਜ਼ਲਟ ਆਏਗਾ।
ਹੁਣ ਆਹ ਅਗਲੀ ਕੱਚੀ ਦੇਖੋ, ਇਹਦੇ ਵਿੱਚ ਹੁਣ ਆਪਾਂ ਕਹਿ ਦੇਣਾ ਕਿ ਕਣਕ ਪੀਲੀ ਹੈ, ਇਹ ਪੀਲੀ ਥੋੜ੍ਹੀ ਹੈ। ਹੁਣ ਇਹਦੇ ਵਿੱਚ ਤੁਸੀਂ ਜੋ ਮਰਜ਼ੀ ਕਰ ਦੋ, ਤੁਹਾਡਾ ਝਾੜ ਨਹੀਂ ਵਧਣਾ। ਝਾੜ ਉਦੋਂ ਵਧੂਗਾ ਜਦੋਂ ਤੁਸੀਂ ਪਹਿਚਾਣ ਕਰੋਗੇ ਕੀ ਚੀਜ਼ ਇਹ। ਇਹਦੇ ਵਿੱਚ ਦੇਖੋ, ਪੱਤੇ ਦੇ ਵਿੱਚ ਪਹਿਲੀ ਗੱਲ ਤਾਂ ਵਿਚਕਾਰਲੇ ਪੱਤੇ ਹੈ, ਤੇ ਪੱਤਾ ਜਿੱਥੋਂ ਸ਼ੁਰੂ ਹੁੰਦਾ ਹੈ, ਪੱਤੇ ਦੇ ਸ਼ੁਰੂ ਤੋਂ ਲੈ ਕੇ ਮੁੱਢ ਵਾਲੇ ਪਾਸੇ ਨੂੰ ਪੱਤੇ ਦੇ ਪੱਤੇ ਦੇ ਉੱਪਰ ਸਲੇਟੀ ਭੂਰੀਆਂ ਧਾਰੀਆਂ ਬਣੀਆਂ ਤੇ ਨਾੜਾਂ ਉਹਦੀਆਂ ਹਰੀਆਂ। ਪੱਤਾ ਕਾਗਜ਼ ਵਰਗਾ ਪਤਲਾ ਹੋ ਗਿਆ, ਪੱਤਾ ਬੇਜਾਨ ਹੋ ਕੇ ਥੱਲੇ ਡਿੱਗਿਆ ਪਿਆ, ਪੱਤੇ ਦੇ ਵਿੱਚ ਚਿੱਟੇ ਧੱਬੇ ਪੈ ਗਏ। ਤਾਂ ਇਹ ਕੀ ਹੈ? ਇਹ ਮੈਗਨੀਜ਼ ਦੀ ਘਾਟ ਹੈ, ਟਿਪੀਕਲ ਮੈਗਨੀਜ਼ ਦੀ ਘਾਟ ਹੈ। ਕੱਲੀ ਮੈਗਨੀਜ਼ ਦੀ ਸਪਰੇਅ ਕਰੋਗੇ ਤੇ ਰਿਜ਼ਲਟ ਨਹੀਂ ਦਿੰਦੀ। ਅਸੀਂ ਦੇਖਿਆ ਕਿ ਜੇ ਅਸੀਂ ਕਿਲੋ ਮੈਗਨੀਜ਼ ਦੇ ਨਾਲ ਇੱਕ ਕਿਸਾਨ ਨੂੰ ਕੁਛ ਸਲਫਰ ਵੀ ਪਾਉਣੇ ਤਿੰਨ ਸੌ ਗ੍ਰਾਮ ਤੱਕ ਪਾਊਡਰ ਵਾਲੀ, ਤਾਂ ਰਿਜ਼ਲਟ ਆਉਂਦੇ ਆ। ਸਪਰੇਅ ਇੱਕ ਸਪਰੇਅ ਨਾਲ ਰਿਜ਼ਲਟ ਨਹੀਂ ਆਉਣਾ, ਸਪਰੇਅ ਦੋ ਸਪਰੇਅ ਕਰਨੇ ਪੈਂਦੇ ਹੈਗੇ ਆ, ਕਈ ਵਾਰੀ ਸਾਨੂੰ ਤਿੰਨ ਸਪਰੇਅ ਕਰਨੇ ਪੈਂਦੇ ਹੈਗੇ ਆ ਥੋੜ੍ਹੇ ਥੋੜ੍ਹੇ ਦਿਨ ਦੇ ਵਕਫੇ ਦੇ ਉੱਤੇ। ਤਾਂ ਜਦੋਂ ਤੁਸੀਂ ਇਸ ਖੇਤ 'ਚ ਮੈਗਨੀਜ਼ ਦੀ ਘਾਟ, ਇਹ ਖੇਤ ਨੂੰ ਦਿਖਾਇਆ, ਇਸੇ ਖੇਤ ਦੀ ਮੈਂ ਤੁਹਾਨੂੰ ਦੁਬਾਰਾ ਵੀਡੀਓ ਦਿਖਾਵਾਂਗਾ ਇੱਕ ਮੈਗਨੀਜ਼ ਦਾ ਸਪਰੇਅ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਦੇਖੋਗੇ ਕਿ ਇਹ ਖੇਤ ਬਿਲਕੁਲ ਬਦਲ ਗਿਆ ਹੋਏਗਾ। ਤਾਂ ਜਿੰਨੀ ਭਾਵੇਂ ਹੁਣ ਇਹ ਤੇ ਤੁਸੀਂ ਲਾ ਕੇ ਇਹ ਜੋ ਮਰਜ਼ੀ ਕਰ ਲਓ, ਬਾਇਓ ਪਾ ਲਓ, ਜੋ ਜਿਹੜਾ ਹੈਗਾ ਤੇਰਾਂ ਜ਼ੀਰੋ ਪੰਤਾਲੀ ਪਾ ਲਓ, ਜ਼ੀਰੋ ਪੰਜਾਹ ਚੌਂਤੀ ਪਾ ਲਓ, ਇਹਨੇ ਠੀਕ ਨਹੀਂ ਹੋਣਾ। ਇਹਦੇ ਵਿੱਚ ਜੇ ਝਾੜ ਵਧਾਉਣਾ ਹੈ ਤਾਂ ਤੁਹਾਨੂੰ ਮੈਗਨੀਜ਼ ਦੀ ਘਾਟ ਤੇ ਮੈਗਨੀਜ਼ ਹੀ ਪਾਉਣੀ ਪਊਗੀ, ਕਿਉਂਕਿ ਘਾਟ ਬਹੁਤ ਜ਼ਿਆਦਾ ਹੈਗੀ ਹੈ। ਇਸ ਕਰਕੇ ਤੁਹਾਨੂੰ ਜਿਹੜਾ ਹੈਗਾ ਮੈਗਨੀਜ਼ ਦੇ ਹੋ ਸਕਦਾ ਕਿ ਇੱਕ ਦੀ ਬਜਾਏ ਦੋ ਜਾਂ ਤਿੰਨ ਸਪਰੇਅ ਵੀ ਕਰਨੇ ਪੈਣ। ਤੁਹਾਨੂੰ ਪਹਿਚਾਣ ਹੋਣੀ ਚਾਹੀਦੀ ਕਿ ਮੇਰੇ ਖੇਤ 'ਚ ਕੀ ਹੈਗਾ। ਤਾਂ ਜਦੋਂ ਇਹ ਸਹੀ ਸਪਰੇਅ ਹੋ ਗਏ ਤੇ ਝਾੜ ਵਧੇਗਾ, ਵਧੇਗਾ, ਕਿਉਂ ਨਹੀਂ ਵਧੇਗਾ? ਆਹ ਖੇਤ ਆ ਗਿਆ। ਹੁਣ ਇਸ ਖੇਤ 'ਚ ਕੀ ਹੈ ਕਿ ਨਦੀਨਾਸ਼ਕ ਸਪਰੇਅ ਹੋਈ ਹੈ, ਜਿਹੜੇ ਪੱਤੇ ਸੀ ਉਹ ਖੜ ਸੜ ਗਏ ਨਦੀਨਾਸ਼ਕ ਦੇ ਨਾਲ, ਨਦੀਨਾਸ਼ਕ ਨਾਲ ਪੱਤੇ ਸੜ ਗਏ, ਨਵੇਂ ਪੱਤੇ ਸਹੀ ਨਿਕਲ ਰਹੇ, ਪੁਰਾਣਾ ਪੱਤਾ ਹੈ ਕਿ ਸਹੀ ਨਹੀਂ ਹੋਣਾ, ਪੱਤੇ ਤੇ ਬਰਨਿੰਗ ਹੋਈ ਵੀ ਹੈ, ਇਹ ਕਿਵੇਂ ਸਹੀ ਹੋ ਜਾਊਗਾ? ਹਾਂ, ਤੁਹਾਡਾ ਖੇਤ ਉਹ ਨੱਪਿਆ ਗਿਆ, ਥੱਲੇ ਨੱਪਿਆ ਪਿਆ, ਤਾਂ ਤੁਸੀਂ ਉਹ ਨਦੀਨਾਸ਼ਕ ਖਰਾਬ ਹੈ ਉਹ ਤੇ ਮੈਗਨੀਜ਼ ਦੀ ਸਪਰੇਅ ਕਰ ਸਕਦੇ ਹੋ, ਨਾ ਯੂਰੀਆ ਪੱਕ ਸਪਰੇਅ ਕਰ ਸਕਦੇ ਹੋ, ਬੂਟਾ ਗਰੋਥ ਜਲਦੀ ਕਰ ਜਾਂਦਾ ਹੈ ਜੇਕਰ ਤੁਹਾਡੇ ਕੋਲ ਉਹ ਸੜ ਗਿਆ ਹੈਗਾ। ਕਈ ਜਗ੍ਹਾ ਹੁਣ ਇਹੋ ਜਿਹੇ ਫੋਟੋ ਆਈ ਜਾਂਦੀਆਂ ਕਿ ਜਿਵੇਂ ਤੁਸੀਂ ਆਹ ਫੋਟੋ ਦੇਖੋ, ਖੇਤ ਰੇਤਲਾ, ਖੇਤ ਦੇ ਵਿੱਚ ਜਿਹੜਾ ਹੈਗਾ ਪਾਣੀ ਟਿਊਬਵੈੱਲ ਦਾ ਮਾੜਾ, ਤਾਂ ਉੱਥੇ ਨਵੇਂ ਪੱਤੇ ਦੇ ਉੱਤੇ ਆ ਨਿਸ਼ਾਨੀਆਂ, ਨਵਾਂ ਪੱਤਾ ਜਿਹੜਾ ਹੈਗਾ ਹੋ ਗਿਆ ਇਹ ਪੀਲਾ, ਧਾਰੀਆਂ ਹਰੀਆਂ ਹੋ ਗਈਆਂ ਨਾੜਾਂ, ਤੇ ਲੋਹੇ ਦੀ ਘਾਟ ਹੈ, ਇੱਥੇ ਲੋਹੇ ਦੀ ਸਪਰੇਅ ਹੋਏਗੀ। ਜੇ ਤੁਹਾਡੇ ਖੇਤ ਚਾਹ ਵਾਲੀਆਂ ਨਿਸ਼ਾਨੀਆਂ, ਜੇ ਤੁਹਾਨੂੰ ਲੱਗ ਰਿਹਾ ਕਿ ਯਾਰ ਪੱਤੇ ਵਿਚਾਲਲੇ ਪੱਤੇ ਦੇ ਵਿੱਚ ਪੀਲੀਆਂ ਧਾਰੀਆਂ ਪੈ ਗਈਆਂ ਤੇ ਪੱਤਾ ਲੱਕ ਟੁੱਟ ਰਿਹਾ, ਤਾਂ ਜਿੰਕ ਦੀ ਘਾਟ ਹੈ, ਤਾਂ ਉੱਥੇ ਆਪਾਂ ਜਿੰਕ ਦੀ ਸਪਰੇਅ ਕਰਾਂਗੇ। ਸਾਫ਼ ਤੇ ਸਪਸ਼ਟ ਹੈ, ਜੇਕਰ ਤੁਸੀਂ ਆਪਣੇ ਖੇਤ ਦੇ ਵਿੱਚ ਜੋ ਵੀ ਘਾਟ ਆ ਰਹੀ ਹੈ ਉਸ ਘਾਟ ਨੂੰ ਦੇਖ ਕੇ ਉਸ ਤਰੀਕੇ ਨਾਲ ਸਪਰੇਅ ਕਰ ਸਕਦੇ ਹੋ, ਤਾਂ ਦੁਨੀਆ ਦੀ ਕੋਈ ਚੀਜ਼ ਨਹੀਂ ਤੁਹਾਡਾ ਝਾੜ ਵਧਣ ਤੋਂ ਰੋਕ ਦੇਵੇ। ਜੇ ਆਪਾਂ ਕਹਾਂਗੇ ਹੁਣ ਆਹ ਪੈਕਟ ਕਰ ਲਾ, ਆਹ ਪੈਕਟ ਕਰ ਲਾ, ਆਹ ਪੈਕਟ ਕਰ ਲਾ, ਤੇ ਪੈਕਟਾਂ ਪੈਕਟਾਂ 'ਚ ਖੇਡਦੇ ਰਹਿ ਜਾਓਗੇ। ਚੀਜ਼ ਇੱਕੋ ਧਿਆਨ ਰੱਖਿਓ ਜੋ ਕਿ ਤੁਹਾਡਾ ਸਿਰ ਦੁਖਦਾ ਨਾ, ਤੇ ਸਿਰ ਦੁਖਦੇ ਨੂੰ ਸਿਰ ਦੁਖਦੇ ਦੀ ਗੋਲੀ ਲਓਗੇ ਤਾਂ ਉਹਦੇ ਨਾਲ ਠੀਕ ਹੋਵੋਗੇ। ਉਹਦੇ ਬਜਾਏ ਲੱਖ ਰੁਪਏ ਦਾ ਕੈਂਸਰ ਵਾਲਾ ਟੀਕਾ ਲਵਾ ਲਓ ਤੁਸੀਂ, ਤਾਂ ਵੀ ਠੀਕ ਨਹੀਂ ਹੋਣਾ। ਮਤਲਬ ਕੀ ਹੈ, ਜਿਹੜੀ ਚੀਜ਼ ਦੀ ਘਾਟ ਹੈ, ਜੇ ਤੁਸੀਂ ਉਹ ਸਹੀ ਤਰੀਕੇ ਨਾਲ ਖੇਤ ਦੇ ਵਿੱਚ ਸਹੀ ਸਮੇਂ ਤੇ ਪਾ ਦੇਵੋਗੇ, ਉਹਦੀ ਪਹਿਚਾਣ ਕਰ ਲਓਗੇ, ਤਾਂ ਤੁਹਾਡਾ ਝਾੜ ਸੌ ਪਰਸੈਂਟ ਵਧੇਗਾ। ਵੈਸੇ ਤਾਂ ਅਸੀਂ ਕਹਿੰਦੇ ਹਾਂ ਕਿ ਝਾੜ ਜਿਹੜਾ ਹੈਗਾ ਮੌਸਮ ਤੇ ਡਿਪੈਂਡ ਕਰਦਾ, ਪਰੰਤੂ ਜਿਹੜਾ ਤੁਸੀਂ ਪਿੱਛੇ ਖੇਤ ਦੇਖਿਆ ਕਿ ਮੈਗਨੀ ਦੀ ਘਾਟ ਦੇ ਨਾਲ ਮਰਿਆ ਪਿਆ ਖੇਤ, ਖੇਤ ਕਮਲਾ ਹੋਇਆ ਪਿਆ, ਪੱਤੇ ਕਮਲੇ ਹੋ ਕੇ ਡਿੱਗੀ ਜਾਂਦੇ ਆ, ਤਾਂ ਜੇ ਅਸੀਂ ਉਹਨੂੰ ਠੀਕ ਨਹੀਂ ਕਰਾਂਗੇ ਤਾਂ ਉਹਦਾ ਝਾੜ ਕਿਵੇਂ ਬਚੇਗਾ? ਜੇ ਬਾਕੀ ਖੇਤ ਤੁਹਾਡੇ ਜਿਹੜਾ ਹੈਗਾ ਚੌਵੀ ਕੁਇੰਟਲ ਝਾੜ ਦੇ ਰਹੇ ਆ, ਤਾਂ ਇਹ ਕੁਇੰਟਲ ਚੌਵੀ ਕੁਇੰਟਲ ਥੋੜ੍ਹੇ ਦੇ ਜੂਗਾ ਇਹ ਤਾਂ। ਇਸ ਲਈ ਤੁਹਾਨੂੰ ਇਸ ਵੀਡੀਓ ਦੱਸਿਆ, ਜਿੱਥੇ ਫਾਸਫੋਰਸ ਦੀ ਘਾਟ ਹੈ ਉੱਥੇ ਆਪਾਂ ਨੂੰ ਬਵੰਜਾ ਚੌਂਤੀ ਨੂੰ ਤਰਜੀਹ ਦੇਵਾਂਗੇ। ਜਿੱਥੇ ਕਿਤੇ ਜਿਹੜੀ ਉਹ ਟਿਮਕਣੇ ਜਿਹੇ ਬਣੇ ਦਾਣਿਆਂ ਦੇ ਉੱਤੇ, ਉਹ ਮੌਸਮ ਕਰਕੇ ਕੁਛ ਨਹੀਂ ਕਰਨਾ। ਹੇਠਲੇ ਪੱਤੇ ਪੀਲੇ ਹੈਗੇ ਆ ਤੇ ਨਾਈਟ੍ਰੋਜਨ ਦੀ ਘਾਟ ਆ, ਯੂਰੀਆ ਤਿੰਨ ਤੋਂ ਲੈ ਕੇ ਪੰਜ ਕਿਲੋ ਸਪਰੇਅ ਕਰ ਸਕਦੇ ਹਾਂ। ਜੇ ਪੱਤੇ ਦੇ ਉੱਤੇ ਬੇਜਾਨ ਹੋ ਗਏ, ਸਲੇਟੀ ਭੂਰੇ ਧਾਰੀਆਂ ਪੈ ਗਈਆਂ ਤੇ ਮੈਗਨੀ ਦੀ ਘਾਟ ਹੈ। ਜ਼ਿੰਕ ਦੀ ਘਾਟ ਤੁਹਾਨੂੰ ਦਿਖਾਈ ਹੈ, ਲੋਹੇ ਦੀ ਘਾਟ ਦਿਖਾਈ ਹੈ। ਜਿਸ ਚੀਜ਼ ਦੀ ਘਾਟ ਸਪਰੇਅ ਘਾਟ ਹੈ, ਉਹ ਸਪਰੇਅ ਕਰੋਗੇ, ਝਾੜ ਵਧੀਆ ਆਏਗਾ, ਖਰਚਾ ਵੀ ਘੱਟ ਹੋਏਗਾ। ਤਾਂ ਇਹ ਚੀਜ਼ ਨੂੰ ਆਪਣੇ ਪੱਲੇ ਜ਼ਰੂਰ ਬੰਨ੍ਹਣਾ ਹੈ। ਉਮੀਦ ਕਰਦਾ ਕਿ ਜਾਣਕਾਰੀ ਲਾਹੇਵੰਦ ਸਾਬਤ ਹੋਏਗੀ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ। ਹੁਣੇ ਤੇਰਾਂ ਜ਼ੀਰੋ ਪੰਤਾਲੀ ਦੇ ਸਪਰੇਅ ਵਾਲੇ ਪਾਸੇ ਨਾ ਪਵੋ। ਕਿਉਂ ਨਾ ਪਵੋ, ਅਗਲੀ ਵੀਡੀਓ 'ਚ ਗੱਲ ਕਰਦਾ।